ਮਾਡਲ ਦੇ ਘੱਟ ਕੱਪੜੇ ਪਵਾ ਕੇ ਕਰੇ ਪਿੱਛੇ ਜੇ ਪੰਗਾ ਜਾਂ ਤਾਂ ਮੈਨੂੰ ਲੱਗਦੀ ਤੁਸੀਂ ਵੀ ਲਿਆ।
ਉਹ ਗਾਣਾ ਕੀ ਹੈ, ਦਿਖਾਈ ਵਿੱਚ ਸੁਹਾਗ ਰਾਤ ਦੇ ਸੀਨ ਜਾਂਦੇ।
ਤੁਸੀਂ ਤਾਂ ਵਾਈਫ ਨੂੰ ਬਿਠਾ ਕੇ ਸੁਣਾ ਸਕਦੇ ਹੋ, ਪਰ ਬੰਦਾ ਨਹੀਂ ਨਾ ਆਪਦੀ ਘਰ ਵਾਲੀ ਕੋਲੇ ਕਹਿ ਸਕਦਾ ਨਹੀਂ ਤੂੰ ਸਾਰੀ ਉਹਦੀ ਹੋ ਗਈ ਹੈ ਜਾਂ ਜੇ ਯਾਰ ਤੂੰ ਤਾਂ ਕਹੇਂਗਾ ਰੂਹ ਸੁਣਾ ਦੇ ਤੇ ਉਹਨਾਂ ਨੇ ਮੇਰਾ ਮੂੰਹ ਸਜਾ ਦੇਣਾ। ਗਾਣਾ ਸੁਣ ਕੇ ਕਿਤੇ ਆਸ਼ਕ ਨਾ ਨਾ ਜਾਵੜੇ ਕੁੜੀ ਦੇ ਘਰ ਵਾਲੇ ਕੋਲੇ, ਵੀ ਉਹਨੇ ਕਹਿਣਾ ਕੀ ਲੈਣਾ ਹੈ, ਕਹਿੰਦਾ ਬੁੱਤ ਲੈਣ ਆਇਆ।
ਤੂੰ ਸਾਰੀ ਉਹਦੀ ਹੋ ਗਈ ਏ ਕਿ ਕੁਝ ਹਜੇ ਵੀ ਮੇਰੀ ਆ।
ਮਾਡਲ ਦੇ ਘੱਟ ਕੱਪੜੇ ਪਵਾ ਕੇ ਕਰੇ ਪਿੱਛੇ ਜੇ ਪੰਗਾ ਜਾਂ ਤਾਂ ਮੈਨੂੰ ਲੱਗਦੀ ਤੁਸੀਂ ਵੀ ਲਿਆ।
ਇਹ ਤੁਸੀਂ ਨਾ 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 ਨਾ, ਇਹ ਮੈਂ ਨਹੀਂ, ਉਹ ਮੈਂ ਨਾ ਮੇਰਾ ਇੱਕ ਗਾਣਾ ਆਇਆ ਸੀਗਾ,
ਹੂੰ
ਕੰਪਨੀ ਦਾ ਮੈਂ ਨਾਮ ਨਹੀਂ ਲੈਂਦਾ ਹਨਾ, ਕਈ ਵਾਰੀ ਗੱਲ ਵਾਇਰਲ ਵੀ ਹੋ ਜਾਂਦੀ ਹੈ।
ਠੀਕ ਹੈ।
ਤੇ ਉਹਦੇ ਵਿੱਚ ਗਾਣਾ ਬੜੇ ਵੱਡੇ ਨਾਮਵਰ ਮਿਊਜ਼ਿਕ ਡਾਇਰੈਕਟਰ ਦਾ ਮਿਊਜ਼ਿਕ ਸੀ, ਚਲੋ ਮੈਂ ਨਾਮ ਲੈ ਦੇਣਾ, ਦੇਸੀ ਕਰੂ ਦਾ ਮਿਊਜ਼ਿਕ ਸੀ ਉਹ 'ਚ।
ਹੂੰ ਹੂੰ ਠੀਕ ਹੈ।
ਅਤੇ ਉਦੋਂ ਮਤਲਬ ਉਹ ਵੀ ਨਵੇਂ ਸੀਗੇ, ਅੱਜ ਉਸ ਗੱਲ ਨੂੰ ਵੀ ਮੇਰੇ ਹਿਸਾਬ ਨਾਲ 10 ਸਾਲ ਹੋ ਗਏ ਹੋਣੇ।
ਹੂੰ ਹੂੰ
ਅਤੇ ਉਦੋਂ ਉਹਨਾਂ ਨੇ ਮਤਲਬ ਗਾਣਾ ਸੀਗਾ ਨਾ ਯਾਦ ਜਾਵੇ ਤੇਰੀ ਨਾ ਪੀੜਾਂ ਸਹਿਣ ਮੇਰੀਆਂ, ਬੜਾ ਸੋਹਣਾ ਗਾਣਾ ਸੀ, ਜਰਮਲ ਮਨਿਹਾਸ ਬਾਈ ਦਾ ਗਾਣਾ ਲਿਖਿਆ ਸੀ।
ਹੂੰ ਹੂੰ
ਉਹ ਗਾਣਾ ਕੀ ਹੈ ਹੈ ਨਾ, ਅਤੇ ਉਹਦੇ ਵਿੱਚ ਮਤਲਬ ਉਹ ਦਿਖਾਈ ਵਿੱਚ ਸੁਹਾਗ ਰਾਤ ਦੇ ਸੀਨ ਜਾਂਦੇ ਹੈ ਨਾ, ਹੋਰ ਹੀ ਸਿਸਟਮ ਵਿੱਚ ਦਿਖਾ ਰਿਹਾ।
ਹੂੰ ਹੂੰ
ਉਹ ਜਦੋਂ ਵੀਡੀਓ ਬਣ ਕੇ ਆਈ, ਮੈਂ ਆਪ ਨਹੀਂ ਗਾਣਾ ਸ਼ੇਅਰ ਕੀਤਾ ਆਪਦਾ, ਹਜੇ ਤੱਕ ਨਹੀਂ।
ਠੀਕ ਹੈ।
ਮੈਨੂੰ ਚੰਗਾ ਨਹੀਂ ਲੱਗਦਾ ਉਹ ਗਾਣਾ। ਆਡੀਓ ਬੜੀ ਬਾਕਮਾਲ ਆ ਉਹਦੀ, ਬੜਾ ਸੋਹਣਾ ਮਿਊਜ਼ਿਕ ਆ ਅਤੇ ਬੜਾ ਸੋਹਣਾ ਉਹਦੀ ਲਿਰਿਕਸ ਆ, ਪਰ ਵੀਡੀਓ ਨਹੀਂ ਮੈਨੂੰ ਜਚੀ, ਮੈਂ ਆਪ ਨਹੀਂ ਸ਼ੇਅਰ ਕੀਤੀ ਉਹ।
ਹੂੰ ਠੀਕ ਹੈ। ਨਹੀਂ ਲੱਗਦਾ ਹੈਗਾ ਵੀ ਫਿਰ ਕਿਤੇ ਜਦੋਂ ਮਤਲਬ ਕਲਾਕਾਰ ਉਸ ਤਰੀਕੇ ਦਾ ਹੁੰਦਾ ਲੋੜਵੰਦ, ਉਹਦੀ ਆਵਾਜ਼ ਨੂੰ ਵਰਤ ਲਿਆ ਜਾਂਦਾ। ਉਹ ਕਿਸੇ ਨੇ ਮੈਨੂੰ ਗੱਲ ਦੱਸੀ ਸੀ ਵੀ ਉਹ ਕਹਿੰਦਾ ਵੀ ਮੇਰਾ ਗਾਣਾ ਡੀਜੇ ਤੇ ਵੱਜਦਾ ਫਿਰਦਾ, ਮੈਂ ਕੰਧਾਂ 'ਚ ਵੱਜਦਾ ਫਿਰਦਾ। ਵੀ
ਬੜੀ ਸੋਹਣੀ ਗੱਲ ਆ, ਬੜੀ ਅੱਛੀ ਗੱਲ ਆ। ਮੇਰਾ ਗਾਣਾ ਡੀਜੇ 'ਤੇ ਆਹ ਸੂਟਾ ਗਾਣਾ ਵੀ ਆਪਣਾ ਹੀ ਆ, ਉਹ ਵੀ ਗਾਣਾ ਬੜਾ ਹਿੱਟ ਆ ਉਹ, ਸਾਰੀ ਦੁਨੀਆ ਝੂਮਣ ਲਾਤੀ ਚੰਦਰੇ ਸੂਟੇ ਨੇ।
ਹੂੰ ਹੂੰ
ਅਤੇ ਕਈਆਂ ਨੂੰ ਮਤਲਬ ਉਹਦਾ ਪਤਾ ਨਹੀਂ, ਕਈਆਂ ਨੂੰ ਵੀ ਉਹ ਕਿਹਨੇ ਗਾਇਆ ਹੈ ਨਾ, ਕਈਆਂ ਨੂੰ ਤਾਂ ਪਤਾ ਵੀ, ਕਈ ਲੋਕਾਂ ਨੂੰ ਉਹ ਨੱਚਦੇ ਆ ਉੱਤੇ ਬਹੁਤ ਲੋਕੀ।
ਹੂੰ ਠੀਕ ਹੈ, ਬਿਲਕੁਲ। ਹੂੰ
ਦੁਨੀਆ ਝੂਮਣ ਲਾਤੀ ਆ ਚੰਦਰੇ ਸੂਟੇ ਨੇ, ਹਾਂ ਚੰਦਰੇ ਸੂਟੇ ਨੇ।
ਲਾਤੀ ਓਏ ਚੰਦਰੇ ਸੂਟੇ ਨੇ। ਤੁਹਾਡੇ ਤੱਕ ਤਾਂ ਠੀਕ ਹੈ ਨਾ, ਤੁਸੀਂ ਤਾਂ ਵਾਈਫ ਨੂੰ ਬਿਠਾ ਕੇ ਸੁਣਾ ਸਕਦੇ ਹੋ, ਪਰ ਬੰਦਾ ਨਹੀਂ ਨਾ ਆਪਦੀ ਘਰ ਵਾਲੀ ਕੋਲੇ ਕਹਿ ਸਕਦਾ ਨਹੀਂ ਤੂੰ ਸਾਰੀ ਉਹਦੀ ਹੋ ਗਈ ਹੈ ਜਾਂ ਜੇ
ਇਹ ਤਾਂ ਲੋਕਾਂ ਦਾ ਵੀ ਸਰਿਆ ਪਿਆ ਵਿਆਹ ਦਾ ਪ੍ਰੋਗਰਾਮ ਚ ਕਹੀਏ, ਕਹਿੰਦਾ ਬਾਈ ਰੂਹ ਸੁਣਾ ਦੇ।
ਹੂੰ ਸਹੀ ਹੈ, ਸਹੀ ਗੱਲ ਹੈ।
ਮੈਂ ਕਿਹਾ ਤੂੰ ਮੇਰੇ ਚਿੱਤਰ ਪਵਾ, ਵਿਆਹ ਦਾ ਪ੍ਰੋਗਰਾਮ ਚੱਲੀ ਜਾਂਦਾ ਹੈ, ਤੂੰ ਕਹਿੰਦਾ ਤੂੰ ਸਾਰੀ ਉਹਦੀ ਹੋ ਗਈ ਹੈ, ਇਹ ਕੁਝ ਹਜੇ ਵੀ ਮੇਰੀ ਹੈ ਭਰਾਵਾ, ਤੂੰ ਤਾਂ ਮੈਂ ਕਿਹਾ ਕੰਨੀ ਥੱਲੋਂ ਤੇ ਨਿਕਲ ਜਾਏਗਾ ਟੈਂਟ ਵੇਚ ਦੀ, ਤੇ ਅਗਲੇ ਨੇ ਮੈਨੂੰ ਫੜ ਲੈਣਾ।
ਨਹੀਂ ਤੁਸੀਂ ਐ ਨਹੀਂ ਕਿਹਾ ਵੀ ਨਹੀਂ ਤੁਸੀਂ ਕਿਹਾ, ਤੁਸੀਂ ਮੇਰੇ ਹਾਸੇ ਵਾਲੀ ਗੱਲ ਆ, ਤੁਸੀਂ ਐ ਨਹੀਂ ਕਿਹਾ ਵੀ ਯਾਰ ਤੂੰ ਤਾਂ ਕਹੇਂਗਾ ਰੂਹ ਸੁਣਾ ਦੇ ਤੇ ਉਹਨਾਂ ਨੇ ਮੇਰਾ ਮੂੰਹ ਸਜਾ ਦੇਣਾ।
ਗੱਲਾਂ ਬੜੀਆਂ ਘੈਂਟ ਕਰਦਾ ਯਾਰ।
ਹੈਨਾ?
ਹਾਂ, ਸਹੀ ਆ।
ਬਾਈ ਉਹ ਸੁਣਾਓ ਪਹਿਲਾਂ ਤਾਂ ਰੂਹ ਗਾਣਾ, ਆਪਾਂ ਸਾਂਝ ਪਾਈਏ।
ਤੂੰ ਰਿਸ਼ਤੇ ਜੋੜ ਲੈ ਹੋਰ ਕਿਤੇ, ਜੋ ਕਹਿੰਦੀ ਸੀ ਤੇਰੀਆਂ ਹੈ, ਤੂੰ ਸਾਰੀ ਉਹਦੀ ਹੋ ਗਈ ਏ ਕਿ ਕੁਝ ਹਜੇ ਵੀ ਮੇਰੀ ਆ। ਤੂੰ ਸਾਰੀ ਉਹਦੀ ਹੋ ਗਈ ਏ ਕਿ ਕੁਝ ਹਜੇ ਵੀ ਮੇਰੀ ਆ।
ਕੀ ਬਾਤ ਹੈ।
ਹਾਏ ਮੈਂ ਤਾਂ ਕਦੋਂ ਦੀ ਮਰ ਗਈ ਵੇ, ਮੈਂ ਤਾਂ ਕਦੋਂ ਦੀ ਮਰ ਗਈ ਵੇ, ਕੱਲੀ ਜਗ੍ਹਾ ਹੀ ਘੇਰੀ ਆ, ਕੱਲਾ ਬੁੱਤ ਹੀ ਉਹਦੇ ਕੋਲ ਆਵੇ ਪਰ ਰੂਹ ਤਾਂ ਤੇਰੀ ਆ। ਹੋ ਕੱਲਾ ਬੁੱਤ ਹੀ ਉਹਦੇ ਕੋਲ ਆਵੇ ਪਰ ਰੂਹ ਤਾਂ ਤੇਰੀ ਆ।
ਕੀ ਬਾਤ ਹੈ।
ਫੇਰ ਹਾਸੇ ਵਾਲੀ ਗੱਲ ਆ ਗਈ ਕੋਈ।
ਉਹ ਨਾ ਜਿੱਦਾਂ ਵਡਾਲੀ ਸਾਹਿਬ ਦਾ ਨਹੀਂ ਸੀ, ਮੁਝੇ ਬਾਤ ਯਾਦ ਆਈ, ਮੈਨੂੰ ਪਤਾ ਕੀ ਯਾਦ ਆਈ ਆ ਵੀ ਗਾਣਾ ਸੁਣ ਕੇ ਕਿਤੇ ਆਸ਼ਕ ਨਾ ਨਾ ਜਾਵੜੇ ਕੁੜੀ ਦੇ ਘਰ ਵਾਲੇ ਕੋਲੇ, ਵੀ ਉਹਨੇ ਕਹਿਣਾ ਕੀ ਲੈਣਾ ਹੈ, ਕਹਿੰਦਾ ਬੁੱਤ ਲੈਣ ਆਇਆ, ਰੂਹ ਤਾਂ ਪਹਿਲੀ ਮੇਰੀ।
ਉਹ ਭਰਾਵਾ ਵੀ ਘੱਟ ਕੁੱਟਦੇ ਹੋ ਯਾਰ।
ਕਹਿੰਦਾ ਮੈਂ ਬੁੱਤ ਲੈਣ ਆਇਆ ਭਰਾਵਾ, ਰੂਹ ਤਾਂ ਉਹ ਕਹਿੰਦੀ ਵੀ ਤੇਰੇ ਕੋਲ ਹੀ ਆ ਮੇਰੀ।